ਮੰਤਰੀਆਂ ਦੇ ਪੁਤਲੇ ਫੂਕੇ ਜਾਣੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੀਡੀਆ ਰਾਹੀਂ ਹੀ ਇਹਨਾਂ ਗਰੀਬਾਂ ਮਜ਼ਦੂਰਾਂ ਦੀ ਆਵਾਜ਼ ਜਾਂਦੀ ਹੈ। ਅੱਜ ਪੰਜਾਬ ਦੇ ਵਿੱਚ ਗਰੀਬਾਂ ਮਜ਼ਦੂਰਾਂ ਦੀ ਆਵਾਜ਼ ਦਬ ਕੇ ਰਹਿ ਗਈ, ਅਗਰ ਤੁਸੀਂ ਮੀਡੀਆ ਵਾਲੇ ਭਰਾ ਸਾਥ ਨਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਉਰੇ ਪਹੁੰਚਣ ਤੇ। ਜੋ ਤੁਸੀਂ ਸਵਾਲ ਕੀਤਾ, ਬੜਾ ਵਾਜਬ ਹੈ। ਅੱਜ ਪਿੰਡ ਬਠੋਈ ਕਲਾਂ ਦਾ ਮਜ਼ਦੂਰ ਭਾਈਚਾਰਾ, ਐਸਸੀ ਭਾਈਚਾਰਾ, ਜਿਨ੍ਹਾਂ ਨੂੰ 4 ਜੂਨ ਨੂੰ ਆ ਬੀਡੀਪੀਓ ਦਫ਼ਤਰ ਦੇ ਵਿੱਚ ਬੁਲਾ ਕੇ ਪੰਚਾਇਤ ਮਹਿਕਮੇ ਨੇ ਸ਼ਰੇਆਮ ਕੁਟਵਾਇਆ, ਉਹਨਾਂ ਦੀ ਮੌਜੂਦਗੀ ਦੇ ਵਿੱਚ, ਪੁਲਿਸ ਦੀ ਮੌਜੂਦਗੀ ਦੇ ਵਿੱਚ ਕੁੱਟਿਆ, ਕਿਉਂਕਿ ਗਰੀਬਾਂ ਮਜ਼ਦੂਰਾਂ ਦਾ ਪੰਚਾਇਤੀ ਜ਼ਮੀਨ ਦੇ ਵਿੱਚ ਇੱਕ ਬਟਾ ਤੀਜਾ ਹਿੱਸਾ ਹੈ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਔਰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਕਿ ਤੁਸੀਂ ਆਪਣੇ ਹਿੱਸੇ ਦੀ ਬੋਲੀ ਭਰੋ। ਜਿਉਂ ਹੀ ਇਹਨਾਂ ਨੇ ਬੋਲੀ ਭਰੀ, ਪਿੰਡ ਦੇ ਲੋਕਾਂ ਨੇ ਔਰ ਕਿਸਾਨ ਜਥੇਬੰਦੀਆਂ ਨੇ ਬੀਡੀਪੀਓ ਦਫ਼ਤਰ ਦਾ ਗੇਟ ਤੋੜ ਕੇ ਸ਼ਰੇਆਮ ਗੁੰਡਾਗਰਦੀ ਕਰਕੇ ਇਹਨਾਂ ਨੂੰ ਕੁੱਟਿਆ ਡੰਡਿਆਂ ਨਾਲ। ਔਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। 3 ਮਹੀਨੇ ਬੀਤਣ ਤੋਂ ਬਾਅਦ 12 ਲੱਖ ਇਹਨਾਂ ਗਰੀਬਾਂ ਮਜ਼ਦੂਰਾਂ ਨੇ ਡੰਗਰ ਵੇਚੇ, ਘਰ ਵੇਚੇ, ਘਰ ਵਾਲੀਆਂ ਦੀਆਂ ਬਾਲੀਆਂ ਵੇਚ ਕੇ 12 ਲੱਖ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪਾਇਆ। ਪਰ ਅੱਜ ਤੱਕ 3 ਮਹੀਨੇ ਬੀਤਣ ਤੋਂ ਬਾਅਦ ਪੰਜਾਬ ਸਰਕਾਰ ਇਹਨਾਂ ਨੂੰ ਕਬਜ਼ਾ ਨਹੀਂ ਦੇ ਸਕੀ। ਔਰ ਜਿਨ੍ਹਾਂ ਤੇ ਆ ਮੇਰੇ ਦਰਸ਼ਨ ਮੈਨ ਜੀ ਭਰਾ ਖੜੇ ਨੇ, ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਤੇ ਐਸਸੀ ਐਸਟੀ ਐਕਟ ਦਾ ਅਸੀਂ ਪਰਚਾ ਦਰਜ ਕਰਾਇਆ, ਪਰ ਪੰਜਾਬ ਸਰਕਾਰ ਉਹਨੂੰ ਅਰੈਸਟ ਕਰਨ 'ਚ ਫੇਲ ਹੋਈ ਹੈ। ਅੱਜ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ, ਕੋਈ ਕੰਮ ਕਰਨ ਨੂੰ ਤਿਆਰ ਨਹੀਂ। ਗਰੀਬਾਂ ਨਾਲ ਦਿਨ ਦਿਹਾੜੇ ਸ਼ਰੇਆਮ ਲੋਕ ਲੁੱਟ ਰਹੇ ਨੇ, ਕੁੱਟ ਰਹੇ ਨੇ, ਦਬੇ ਕੁਚਲੇ ਸਮਾਜ ਦੀ।